ਸੀ ਮੈਂ ਇਹਨਾਂ ਨਾਲ ਬੋਲੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਲਓ ਜੀ, ਆਹ ਦੇਖੋ ਪੰਛੀ ਮੇਰੇ ਸਿਰ ਤੇ ਬੋਲੀ ਜਾਂਦੇ ਨੇ, ਰੌਣਕ ਲਾ ਕੇ ਰੱਖਦੇ ਨੇ, ਹਨਾ। ਮੈਂ ਨਾ ਜੀ ਇਹਨਾਂ ਨਾਲ ਵੀ ਬਹੁਤ ਗੱਲਾਂ ਕਰਦੀ ਰਹਿੰਦੀ ਹਾਂ ਕਿਚਨ 'ਚ ਫਿਰਦੀ ਫਿਰਦੀ, ਤਾਂ ਮੈਂ ਇਹਨਾਂ ਨਾਲ ਹੀ ਗੱਲਾਂ ਕਰਦੀ ਤੁਰੀ ਫਿਰਦੀ ਰਹਿੰਦੀ। ਤੇ ਲਓ ਜੀ, ਬਹੁਤ ਗਰਮੀ ਆ। ਡੇਲੀ ਦਾ ਆਪਣਾ ਇਹੀ ਡਾਇਲੋਗ ਹੁੰਦਾ ਸਟਾਰਟਿੰਗ 'ਚ ਕਿ ਬਹੁਤ ਗਰਮੀ ਆ, ਪਰ ਫਿਰ ਵੀ ਜੀਣਾ ਪੈ ਰਿਹਾ ਗਰਮੀ ਦੇ ਵਿੱਚ ਵੀ। ਕਿੰਨੀਆਂ ਗਰਮੀਆਂ, ਕਿੰਨੀਆਂ ਸਰਦੀਆਂ ਨਿਕਲ ਗਈਆਂ, ਇਹ ਵੀ ਨਿਕਲ ਜੂਗੀਆਂ। ਤੇ ਲਓ, ਅੱਜ ਆਪਾਂ ਬਣਾ ਰਹੇ ਹਾਂ ਜੀ ਇੱਕ ਰੈਸਪੀ ਰੈਡੀ ਕਰ ਰਹੇ ਹਾਂ, ਔਰ ਜਿਹੜੀ ਰੈਸਪੀ ਅੱਜ ਮੈਂ ਰੈਡੀ ਕਰ ਰਹੀ ਹਾਂ, ਮੈਨੂੰ ਲੱਗਦਾ ਹੈ ਵੀ ਸ਼ਾਇਦ ਇਹ ਤੁਸੀਂ ਨਹੀਂ ਬਣਾਈ ਹੋਣੀ ਕਦੇ ਵੀ, ਕਿਉਂਕਿ ਮੈਂ ਵੀ ਨਹੀਂ ਕਦੇ ਬਣਾਈ ਸੀਗੀ। ਤੇ ਮੈਨੂੰ ਵੀ ਇਹ ਰੈਸਪੀ ਹੈ ਜਿਹੜੀ ਉਹ ਮੇਰੇ ਕੁਲੀਗ ਨੇ ਦੱਸੀ ਹੈ, ਮੈਡਮ ਨੇ। ਤੇ ਦੇਖਦੀ ਹਾਂ ਮੈਂ ਟਰਾਈ ਕਰਕੇ, ਫਸਟ ਟਾਈਮ ਬਣਾ ਰਹੀ ਹਾਂ ਤੇ ਮੈਂ ਦੇਖਦੀ ਹਾਂ ਟਰਾਈ ਕਰਕੇ। ਉਹ ਕਹਿੰਦੇ ਜੇ ਨਾ ਵੀ ਵਧੀਆ ਬਣਿਆ, ਸਾਡੇ ਕੋਲੇ ਲੈ ਆਈ, ਅਸੀਂ ਖਾ ਲਾਂਗੇ। ਇਸ ਲਈ ਆਪਾਂ ਨੂੰ ਇਹ ਟੈਨਸ਼ਨ ਨਹੀਂ ਹੈਗੀ ਵੀ ਜੇ ਵਧੀਆ ਨਾ ਬਣੀ ਤਾਂ ਆਪਾਂ ਨੂੰ ਸੁੱਟਣੀ ਪਊ, ਤੇ ਖਾਣ ਵਾਲੇ ਬੰਦੇ ਆਪਣੇ ਕੋਲ ਹੈਗੇ ਨੇ, ਪ੍ਰਬੰਧ ਕੀਤਾ ਹੋਇਆ ਸਾਰਾ। ਲਓ ਜੀ, ਹੁਣ ਆਪਾਂ ਰੈਡੀ ਕਰਦੇ ਹਾਂ ਇੱਕ ਰੈਸਪੀ, ਤੇ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਸੰਦੀਪ ਨੇ ਬਣਾ ਲਿਆ ਫੁਲਕਾ, ਤੇ ਆਪਾਂ ਹੁਣ ਰੋਟੀ ਖਾ ਕੇ ਫੇਰ ਰੈਡੀ ਕਰਾਂਗੇ। ਹੈਂ ਸੰਦੀਪ, ਕਿਸੇ ਦਾ ਮੈਨੂੰ ਕਮੈਂਟ ਆਇਆ ਕਿਸੇ ਭੈਣ ਦਾ, ਕਹਿੰਦੇ ਸਵੇਰੇ ਸ਼ਾਮ ਦਿਨ ਰਾਤ ਕਹਿੰਦੇ ਵੀਡੀਓ ਬਣਾਈ ਜਾਂਦੀ ਆ, ਕਦੇ ਕੰਮ ਵੀ ਕਰ ਲਿਆ ਕਰ ਘਰ ਦਾ। ਘਰ ਦਾ ਕੰਮ ਕਰਨ ਲਈ ਜੀ ਆਪਣੇ ਕੋਲੇ ਸੰਦੀਪ ਹੈਗੀ ਆ, ਉਹ ਕਰ ਲੈਂਦੀ ਆ ਕੰਮ, ਇਸ ਲਈ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ ਘਰ ਦੇ ਕੰਮ ਦਾ, ਆਪਣੇ ਕੋਲ ਟਾਈਮ ਨਹੀਂ ਹੈਗਾ, ਬਹੁਤ ਬਿਜ਼ੀ ਰਹਿੰਦੇ ਆਪਾਂ। ਤੇ ਚਲੋ ਕੋਈ ਗੱਲ ਨਹੀਂ, ਭੈਣਾਂ ਆਪਣੀਆਂ ਹੀ ਨੇ।
ਇਹ ਵੀ ਕੰਮ ਹੀ ਆ ਕਹਿੰਦੀ ਕਿ ਇਹ ਵੀ ਕੰਮ ਹੀ।
ਹੂੰ ਸੰਦੀਪ ਕਹਿੰਦੀ ਇਹ ਵੀ ਕੰਮ ਹੀ ਹੈ ਇੱਕ। ਤੇ ਭੈਣਾਂ ਆਪਣੀਆਂ ਹੀ ਨੇ, ਚਲੋ ਭੈਣਾਂ ਨੇ ਟੋਕਣਾ ਵੀ ਹੈ, ਉਹਨਾਂ ਜੇ ਇੰਨਾ ਪਿਆਰ ਕਰਦੀਆਂ ਨੇ ਤਾਂ ਉਹ ਟੋਕਣਗੀਆਂ ਵੀ ਜ਼ਰੂਰ, ਹਨਾ।
ਵੱਡੀ ਸਾਰੀ ਰੋਟੀ ਬਣਾ ਜਿਹਦੇ ਤੇ ਸਬਜ਼ੀ ਟਿਕੇ।
ਚਲੋ ਕੋਈ ਗੱਲ ਨਹੀਂ। ਤੇ ਲਓ ਜੀ, ਹੁਣ ਮੈਂ ਖਾ ਲਾਂ ਫੁਲਕਾ, ਫੁਲਕਾ ਖਾ ਕੇ ਤੇ ਫਿਰ ਆਪਾਂ ਇੱਕ ਰੈਸਪੀ ਰੈਡੀ ਕਰਦੇ ਹਾਂ।
ਹਾਂ, ਵੱਡੀ ਰੋਟੀ ਬਣਾ।
ਖੀਰ ਤਾਂ ਮੈਂ ਛੋਟੀ
ਜਿਹੜੀ ਰੈਸਪੀ ਰੈਡੀ ਕਰਨੀ ਆ ਉਹ ਮੈਂ ਤੁਹਾਨੂੰ ਜਦੋਂ ਕਰੂੰਗੀ ਨਾਲ ਦੀ ਨਾਲ ਦੱਸਾਂ।
ਮੇਰੀ ਤਾਂ ਬਣਾ ਐ ਨਾ ਹੋਵੇ ਪਤਲੀ। ਠੀਕ ਹੈ ਨਾ?
ਸ਼ੁਰੂ ਕਰ,
ਘਿਓ ਪਾ ਦੇ ਬੀਬੀ।
ਸ਼ੁਰੂ ਕਰ। ਮੈਂ ਕੀ ਸ਼ੁਰੂ ਕਰਾਂ?
ਕਰਾ ਦੇ ਨਾਲ।
ਮੈਂ ਤਾਂ ਨਹੀਂ ਕਰਦੀ ਭੈਣ, ਖਰਾਬ ਹੋ ਜੂਗਾ। ਮੈਂ ਕਿਉਂ ਕਰਾਂ?
ਖੜਾ ਬਣਾ ਦੇ।
ਲਓ ਜੀ, ਬੀਬੀ ਤਾਂ ਮੇਰੀ ਹੈਲਪ ਨਹੀਂ ਕਰ ਰਹੀ, ਕਹਿੰਦੀ ਮੈਨੂੰ ਲੱਗਦਾ ਇਹ ਖਰਾਬ ਹੋ ਜਾਊਗਾ, ਤੇ ਬੀਬੀ ਰਿਸਕ ਨਹੀਂ ਲੈਂਦੀ, ਪਰ ਆਪਾਂ ਲਾਈਫ ਦੇ ਵਿੱਚ ਰਿਸਕ ਲੈਣ ਵਾਲੇ ਬੰਦੇ ਹੈਗੇ ਆ, ਤੇ ਸੋ ਮੈਂ ਰਿਸਕ ਲੈ ਰਹੀ ਹਾਂ। ਬਣ ਗਿਆ ਤਾਂ ਤਾਂ ਵੀ ਬਹੁਤ ਵਧੀਆ, ਨਾ ਬਣਿਆ ਤਾਂ ਫਿਰ ਵੀ ਖਾਣ ਵਾਲੇ ਬੰਦੇ ਹੈਗੇ ਨੇ।
ਫਿਰ ਵੀ ਮੈਂ ਨੰਬਰ ਦੇ ਫਿਰ ਫਿਰ
ਨਹੀਂ, ਖਾਣ ਵਾਲੇ ਬੰਦੇ ਫਿਰ ਵੀ ਤੁਹਾਨੂੰ ਦੱਸਿਆ ਵੀ ਹੈਗੇ ਨੇ ਆਪਣੇ ਕੋਲੇ, ਉਹ ਕਹਿੰਦੇ ਅਸੀਂ ਖਾ ਲਾਂਗੇ, ਤੂੰ ਜੇ ਜਿਹਾ ਮਰਜ਼ੀ ਬਣਾ ਕੇ। ਇਸ ਲਈ ਵੇਸਟ ਤਾਂ ਇਹ ਹੁੰਦਾ ਨਹੀਂ।
ਫਿਰ ਵੀ ਨੰਬਰ ਦੇ ਦਿਓ।
ਆ ਬੀਬੀ ਕਹਿੰਦੀ ਵੀ ਮੈਂ ਤਾਂ ਨਹੀਂ ਬਣਾਉਂਦੀ ਹੈਗੀ ਬਈ। ਮੈਂ ਆਖਿਆ ਸੀ ਮੇਰੀ ਹੈਲਪ ਤਾਂ ਕਰਾ ਦੇ ਨਾਲ, ਕਹਿੰਦੀ ਮੈਂ ਨਹੀਂ ਬਣਾਉਂਦੀ, ਵੀ ਇਹ ਬਣਨਾ ਨਹੀਂ ਬਈ। ਚੱਲ ਦੇਖੀ ਜਾਊ, ਦੇਖ ਲੈਂਦੇ ਆ।
ਲਓ ਜੀ, ਕੜਾਹੀ ਆਪਾਂ ਇੱਧਰ ਰੱਖੀ ਹੋਈ ਹੈ ਤੇ ਗੈਸ ਚਲਾਇਆ ਹੋਇਆ, ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਘੀ। ਜਿੰਨੀ ਆਪਾਂ ਸੂਜੀ ਲਈ ਆ ਉਨਾ ਆਪਾਂ ਘੀ ਪਾਵਾਂਗੇ, ਪਰ ਮੈਂ ਹੁਣ ਇਹ ਜੰਮਿਆ ਪਿਆ ਘੀ, ਜੇ ਆਪਣੇ ਕੋਲ ਪਿਘਲਿਆ ਹੋਇਆ ਹੋਵੇ ਤਾਂ ਉਹਦਾ ਅੰਦਾਜ਼ਾ ਜਿਹਾ ਹੋ ਜਾਂਦਾ। ਇਹਦਾ ਮੈਨੂੰ ਨਹੀਂ ਹੋ ਰਿਹਾ, ਮੈਂ ਅੰਦਾਜ਼ੇ ਨਾਲ ਵੈਸੇ ਹੀ ਪਾ ਰਹੀ ਹਾਂ। ਥੋੜਾ ਜਿਹਾ ਮੈਂ ਹੋਰ ਪਾ ਲਾਂ।
ਕੌਣ ਆ ਤੁਸੀਂ?
ਬੀਬੀ ਆ ਬਾਹਰ। ਲਓ ਜੀ, ਮੈਨੂੰ ਲੱਗਦਾ ਕਾਫੀ ਹੋਣਾ ਹੈ, ਫਿਰ ਦੇਖ ਕੇ ਜੇ ਪਾ ਲਾਂਗੇ ਜੇ ਆਪਾਂ ਨੂੰ ਘੱਟ ਲੱਗਿਆ, ਕਿਉਂਕਿ ਜ਼ਿਆਦਾ ਵੀ ਨਾ ਪੈ ਜੇ ਫਿਰ। ਤੇ ਕੌਲੀ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਅੱਗੇ, ਇਹ ਲਈ ਹੈਗੀ ਹੈ ਜੀ ਆਪਾਂ ਸੂਜੀ, ਤੇ ਮੈਂ ਕੌਲੀ ਦਿਖਾਉਣੀ ਆ ਕਿਹੜੀ ਕੌਲੀ ਸੂਜੀ ਦੀ ਲਈ ਸੀ ਆਪਾਂ। ਆਹ ਦਿਖਾਉਣੀ। ਲਓ ਜੀ, ਆਪਾਂ ਆਹ ਛੋਟੀ ਕੌਲੀ ਹੈ ਜਿਹੜੀ ਸੂਜੀ ਦੀ ਲਈ ਸੀ, ਤੇ ਉਹਨੂੰ ਮੈਂ ਨਾ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ ਸੂਜੀ ਨੂੰ। ਤੇ ਇਹੀ ਕੌਲੀ ਆਪਾਂ ਲਗਭਗ ਇਹੀ ਕੌਲੀ ਆ ਆਪਣੇ ਕੋਲ ਘੀ ਦੀ, ਜੇ ਘੱਟ ਵੱਧ ਹੋਇਆ ਬਾਅਦ ਚ ਦੇਖ ਲਵਾਂਗੇ ਆਪਾਂ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਚੀਨੀ ਪਹਿਲਾਂ। ਤੇ ਜਿਹੜੀ ਸੂਜੀ ਹੈ ਨਾ, ਇਹਨੂੰ ਹੋ ਗਏ ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਭਿਉਂਤੀ ਪਈ ਨੂੰ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ। ਆਹ ਲਓ। ਤੇ ਇਹਦੇ ਜਿਹੜਾ ਉੱਪਰਲਾ ਪਾਣੀ ਹੈ, ਜਿੰਨਾ ਵੀ ਉੱਪਰ ਪਾਣੀ ਹੈ, ਇਹ ਸਾਰਾ ਪਾਣੀ ਆਪਾਂ ਡੋਲਣਾ ਹੁਣ। ਇਹ ਮੈਂ ਤੁਹਾਨੂੰ ਦਿਖਾ ਹੀ ਦੇਵਾਂ ਨੇੜੇ ਕਰਕੇ। ਲਓ ਜੀ, ਜਿੰਨਾ ਉੱਪਰਲਾ ਪਾਣੀ ਹੈ ਇਹ ਡੋਲ ਦਾਂਗੇ। ਜਿਹੜਾ ਇਹਨੇ ਆਪਦੇ ਵਿੱਚ ਅਬਜ਼ੌਰਬ ਕਰਨਾ ਸੀ ਉਹ ਕਰ ਲਿਆ, ਸੋਖ ਲਿਆ ਬਸ। ਲਓ ਜੀ, ਸਾਰਾ ਪਾਣੀ ਮੈਂ ਕੱਢਤਾ ਇਹਦੇ ਵਿੱਚੋਂ ਬਸ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਰੱਖ ਦਾਂਗੇ। ਤੇ ਘੀ ਆਪਣਾ ਪਿਘਲ ਗਿਆ, ਇਹਦੇ ਵਿੱਚ ਮੈਂ ਪਾਉਂਗੀ ਚੀਨੀ। ਜਿੰਨਾ ਆਪਾਂ ਇਹਦੇ ਵਿੱਚ ਘੀ ਤੇ ਸੂਜੀ ਪਾਈ ਆ, ਉਨੀ ਆਪਾਂ ਚੀਨੀ ਪਾਵਾਂਗੇ। ਸੰਦੀਪ, ਹੁਣ ਖੜਕਾ ਨਾ ਕਰੀ ਬਈ ਭਾਂਡਿਆਂ ਦਾ, ਚੰਗਾ? ਤੂੰ ਝਾੜੂ ਲਾ ਲਾ ਉਹਨੇ। ਲਓ ਜੀ, ਉਨੀ ਆਪਾਂ ਚੀਨੀ ਪਾ ਦੇਣੀ ਆ ਇਹਦੇ ਵਿੱਚ। ਤੇ ਇਹਨੂੰ ਹੌਲੀ ਹੌਲੀ ਸਿਮ ਗੈਸ ਦੇ ਉੱਪਰ ਹੀ ਇਸ ਤਰ੍ਹਾਂ ਕਰਕੇ ਆਪਾਂ ਇਹ ਪਿਘਲ ਜੂਗੀ ਇਹ ਹੌਲੀ ਹੌਲੀ, ਪਰ ਇਹਨੂੰ ਨਾ ਆਪਾਂ ਸਾੜਨਾ ਨਹੀਂ ਹੈ, ਫੁੱਲ ਗੈਸ ਤੇ ਨਹੀਂ ਸਾੜਨਾ ਆਪਾਂ ਇਹਨੂੰ। ਇਸ ਤਰ੍ਹਾਂ ਹੀ ਹਲਕੀ ਗੈਸ ਜਗਾ ਕੇ ਉਹਦੇ ਤੇ ਹੀ ਆਪਾਂ ਇਸ ਤਰ੍ਹਾਂ ਇਹਨੂੰ ਕਰਨਾ ਹੈਗਾ। ਤੇ ਕੜਾਹੀ ਬਹੁਤ ਗਰਮ ਹੋ ਗਈ, ਘੀ ਬਹੁਤ ਗਰਮ ਹੋ ਗਿਆ, ਇਹਦੇ ਵਿੱਚ ਹੌਲੀ ਹੌਲੀ ਕਰਕੇ ਇਹਨੇ ਪਿਘਲ ਜਾਣਾ ਸਾਰੀ ਚੀਨੀ ਨੇ। ਬੀਬੀ ਮੈਨੂੰ ਕਹਿੰਦੀ ਘਿਓ ਨੇ ਤਾਂ ਪਿਘਲਣ ਨਹੀਂ ਦੇਣਾ ਚੀਨੀ ਨੂੰ, ਪਿਘਲਣਾ ਕਿਉਂ ਨਹੀਂ ਆ? ਹੁਣ ਪਿਘਲਾ ਕੇ ਦਿਖਾਵਾਂਗੇ ਆਪਾਂ। ਘਿਓ ਦੇ ਵਿੱਚ ਵੀ ਚੀਨੀ ਹੈ ਜਿਹੜੀ ਆਪਾਂ ਪਿਘਲਾਵਾਂਗੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਦੋਂ ਨਾ ਸੁੱਕੀ ਖੰਘ ਹੋ ਜਾਂਦੀ ਹੈ ਹਨਾ, ਉਹਦਾ ਨਾ ਇੱਕ ਨੁਸਖਾ ਹੁੰਦਾ ਸੁੱਕੀ ਖੰਘ ਦਾ।
ਵੀ ਘੀ ਦੇ ਵਿੱਚ ਜਿਹੜੀ ਚੀਨੀ ਹੈਗੀ ਆ ਉਹ ਗਰਮ ਕਰ ਲਓ ਚੰਗੀ ਤਰ੍ਹਾਂ ਤੇ ਪੂਰੀ ਐਨ ਜਦੋਂ ਮੈਲਟ ਹੋ ਜਾਂਦੀ ਆ ਉਹਦੇ ਵਿੱਚ, ਜਦੋਂ ਠੰਡੀ ਹੋ ਜਾਂਦੀ ਹੈ ਨਾ ਜੀ, ਉਹ ਟੌਫੀ ਬਣ ਜਾਂਦੀ ਹੈ ਇੱਕ। ਤੇ ਉਹ ਟੌਫੀ ਨੂੰ ਚੂਸੀ ਚੱਲੋ, ਜਿਹੜੀ ਸੁੱਕੀ ਖੰਘ ਆ ਉਹ ਰਹਿੰਦੀ ਨਹੀਂ ਹੈਗੀ। ਕਈ ਵਾਰੀ ਆਪਣੀ ਖਾਰਿਸ਼ ਜੀ ਵੀ ਬਹੁਤ ਜ਼ਿਆਦਾ ਗਲੇ 'ਚ ਹੋਣ ਲੱਗ ਜਾਂਦੀ ਹੈ ਤੇ ਆਪਾਂ ਨੂੰ ਖਾਂਸੀ ਜੀ ਆਈ ਜਾਂਦੀ, ਇਰੀਟੇਸ਼ਨ ਜੀ ਹੁੰਦੀ ਹੈ ਗਲੇ 'ਚ, ਜਿਹਦੇ ਤੋਂ ਵਿਕਸ ਲੈਂਦੇ ਹੁੰਦੇ ਲੋਕ, ਤੇ ਉਹ ਵਾਲੀ ਜਿਹੜੀ ਕਿਚ ਕਿਚ ਜੀ ਆ ਉਹ ਹੁਣ ਹਟ ਜਾਂਦੀ ਹੈ, ਟੌਫੀ ਵਾਂਗੂ ਬਣ ਜਾਂਦੀ ਹੈ ਇਹ, ਤੇ ਲੈ ਲਓ ਤੇ ਉਹ ਗਲੇ ਦੇ ਵਿੱਚੋਂ ਜਿਹੜੀ ਖਾਰਿਸ਼ ਆ ਉਹ ਹਟ ਜਾਂਦੀ ਹੈ। ਤੇ ਉਸੇ ਤਰ੍ਹਾਂ ਇਹ ਬਣ ਜੂਗਾ। ਹੁਣ ਜਦੋਂ ਇਹ ਬਣ ਗਿਆ ਮੈਂ ਤੁਹਾਨੂੰ ਫੇਰ ਦਿਖਾਉਂਗੀ। ਇਹਨੇ ਹੌਲੀ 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 ਕਰਕੇ ਹੋਣਾ, ਕਿਉਂਕਿ ਮੈਂ ਗੈਸ ਆ ਜਿਹੜਾ ਉਹ ਸਿਮ ਤੇ ਕੀਤਾ ਹੋਇਆ, ਤੇ ਜੇ ਆਪਾਂ ਕਰਤਾ ਫੁੱਲ ਗੈਸ ਤੇ ਫਿਰ ਤਾਂ ਇਹਨੇ ਜਮੀ ਸੜ ਜਾਣਾ, ਫਿਰ ਤਾਂ ਰਹਿਣਾ ਹੀ ਨਹੀਂ ਹੈ ਕੁਛ ਇਹਦਾ। ਠੀਕ ਹੈ, ਲਓ ਹੁਣ ਇਸ ਤਰ੍ਹਾਂ ਕਰ ਕਰਕੇ ਮੈਂ ਤੁਹਾਨੂੰ ਕੇਰਾਂ ਦਿਖਾ ਦਾਂ, ਫਿਰ ਮੈਂ ਦੁਬਾਰਾ ਫੇਰ ਦਿਖਾਉਂਗੀ। ਲਓ ਜੀ, ਇਹ ਆਪਾਂ ਪਾ ਰੱਖੀ ਹੈ ਇਹਦੇ ਵਿੱਚ ਚੀਨੀ। ਹੁਣ ਚੀਨੀ ਆਪਣੀ ਮੈਲਟ ਹੋਣੀ ਸ਼ੁਰੂ ਹੋ ਗਈ ਹੈ ਤੇ ਹੌਲੀ ਹੌਲੀ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ ਉਸ ਤੋਂ ਬਾਅਦ ਮੈਂ ਤੁਹਾਨੂੰ ਫੇਰ ਦਿਖਾਉਣੀ ਆ ਥੋੜ੍ਹੀ ਦੇਰ ਬਾਅਦ। ਫੇਰ ਮਿਲਦੇ ਹਾਂ ਤੇ ਫੇਰ ਦਿਖਾਉਣੀ ਆ ਕਿ ਇਹਦਾ ਹੁਣ ਕੀ ਹਾਲ ਚਾਲ ਹੈ। ਠੀਕ ਹੈ ਜੀ, ਚਲੋ ਦੁਬਾਰਾ ਮਿਲਦੇ ਆਪਾਂ। ਲਓ ਜੀ, ਮੈਨੂੰ ਹੋ ਗਏ ਮੈਨੂੰ ਲੱਗਦਾ ਪੰਜ ਸੱਤ ਮਿੰਟ, ਤੇ ਇੰਨੇ ਦੇ ਵਿੱਚ ਨਾ ਚੀਨੀ ਹੈ ਜਿਹੜੀ ਉਹਦਾ ਕਲਰ ਦੇਖੋ ਕਿਵੇਂ ਚੇਂਜ ਹੋ ਗਿਆ ਤੇ ਇਹ ਲੇਸਲੀ ਜੀ ਬਣ ਗਈ। ਦੇਖੋ ਘੀ ਅਲੱਗ ਹੋਇਆ ਪਿਆ ਤੇ ਚੀਨੀ ਹੈ ਜਿਹੜੀ ਉਹ ਬਰਾਊਨ ਕਲਰ ਦੀ ਹੋ ਗਈ ਤੇ ਲੇਸਲੀ ਹੋ ਗਈ। ਪਰ ਤੁਸੀਂ ਨਾ ਇਹਨੂੰ ਹਿਲਾਉਂਦੇ ਰਹਿਣਾ, ਹਿਲਾਉਣਾ ਬਿਲਕੁਲ ਬੰਦ ਨਹੀਂ ਕਰਨਾ। ਲਓ, ਕਾਫੀ ਜ਼ਿਆਦਾ ਸੋਹਣਾ ਜਿਹਾ ਕਲਰ ਹੋ ਗਿਆ ਇਹਦਾ। ਜੇ ਆਪਾਂ ਇਹਨੂੰ ਹਿਲਾਉਣਾ ਬੰਦ ਕਰਤਾ ਉਦੋਂ ਹੀ ਇਹਨੇ ਸੜ ਜਾਣਾ ਤੇ ਫਿਰ ਇਹਦੀਆਂ ਨਾ ਗੱਠਾਂ ਜਿਹੀਆਂ ਬਣਨ ਲੱਗ ਜਾਣਗੀਆਂ, ਇਸ ਕਰਕੇ ਇਹਨੂੰ ਤੁਸੀਂ ਬੰਦ ਨਹੀਂ ਕਰਨਾ।
ਚੀਨੀ ਕਰਕੇ ਸੜੂਗਾ।
ਲਓ ਜੀ, ਆਪਾਂ ਸੂਜੀ ਜਿਹੜੀ ਲਈ ਸੀ ਉਹ ਵਿੱਚ ਪਾਤੀ। ਪਾ ਕੇ ਨਾ ਫਟਾਫਟ ਇਹਨੂੰ ਨਾਲ ਦੀ ਨਾਲ ਹਿਲਾ ਦੇਣਾ, ਹਿਲਾਈ ਜਾਣਾ, ਕਿਉਂਕਿ ਨਹੀਂ ਤਾਂ ਫਿਰ ਇਹ ਉੱਥੇ ਹੀ ਜੰਮ ਜੂਗੀ ਸਾਰੀ। ਤੇ ਬਸ ਕੇਰਾਂ ਇੱਕਦਮ ਪਾ ਕੇ ਤੇ ਆਪਾਂ ਇਹਨੂੰ ਫਟਾਫਟ ਇੱਦਾਂ ਇੱਦਾਂ ਕਰ ਕਰਕੇ ਕੜਛੀ ਨਾਲ ਨਾ ਇੱਦਾਂ ਹਿਲਾਈ ਜਾਣਾ, ਜਿਵੇਂ ਮੈਂ ਹਿਲਾ ਰਹੀ ਹਾਂ, ਤੇ ਸਾਰੀ ਜਿਹੜੀ ਚੀਨੀ ਆ ਇਹਦੇ ਵਿੱਚ ਮਿਕਸ ਹੋ ਜੂਗੀ। ਹੁਣ ਹਲਕੀ ਥੋੜ੍ਹੀ ਜਿਹੀ ਰਹਿ ਗਈ ਸੂਜੀ ਉਹਦੇ ਵਿੱਚ, ਬਸ ਮੈਂ ਉਹ ਵੀ ਪਾ ਲੈਣੀ ਆ ਹੁਣ। ਲਓ ਜੀ, ਸਾਰੀ ਸੂਜੀ ਹੈ ਜਿਹੜੀ, ਇਹਨੂੰ ਆਪਾਂ ਅੱਧਾ ਘੰਟਾ ਭਿਉਂ ਕੇ ਰੱਖਿਆ ਸੀਗਾ ਪਹਿਲਾਂ ਉਹ ਸੂਜੀ ਨੂੰ। ਤੇ ਪਾਣੀ ਇਹਦੇ ਵਿੱਚ ਹਲਵੇ 'ਚ ਬਿਲਕੁਲ ਨਹੀਂ ਪਾਇਆ, ਬਸ ਜਿਹੜਾ ਸੂਜੀ ਨੇ ਸੋਖ ਲਿਆ ਸੀ ਉਹੀ ਹੈ। ਇਹਦੇ ਵਿੱਚ ਆਪਾਂ ਹੋਰ ਬਿਲਕੁਲ ਵੀ ਪਾਣੀ ਨਹੀਂ ਪਾਇਆ ਹੈਗਾ। ਦੇਖੋ ਤੁਸੀਂ ਕਿੰਨਾ ਸੋਹਣਾ ਹਲਵਾ ਜਿਹੜਾ, ਵੈਸੇ ਆਪਾਂ ਸੋਚਦੇ ਹੁੰਦੇ ਆ ਵੀ ਇਹ ਬਣੂਗੀ ਕਿਵੇਂ, ਹੁਣ ਕਿਵੇਂ ਭੁੱਜੂਗੀ ਹੈ ਨਾ ਸੂਜੀ। ਬੀਬੀ ਇੱਕ ਮਿੰਟ ਬੰਦ। ਪਰ ਇਹ ਬਹੁਤ ਛੇਤੀ ਭੁੱਜ ਜਾਂਦੀ ਆ। ਆਹ ਦੇਖੋ ਤੁਸੀਂ ਕਿਵੇਂ ਨਾ ਇਹਨੇ ਕੜਾਹੀ ਛੱਡਣੀ ਸ਼ੁਰੂ ਕਰਤੀ ਹੈ, ਘੀ ਬਿਲਕੁਲ ਅਲੱਗ ਹੋਣ ਲੱਗ ਗਿਆ।
ਅਤੇ ਸੂਜੀ ਬਹੁਤ ਛੇ ਪੰਜ ਮਿੰਟ ਦੇ ਵਿੱਚ ਹੀ ਭੁੱਜ ਜਾਂਦੀ ਹੈ ਜੀ, ਜਮਾਂ ਹੀ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ, ਬਹੁਤ ਛੇਤੀ ਇਹ ਹਲਵਾ ਹੈਗਾ ਜਿਹੜਾ ਟੇਢਾ ਹਲਵਾ, ਇਹਨੂੰ ਟੇਢਾ ਹਲਵਾ ਕਹਿੰਦੇ ਆ। ਇਹਨੂੰ ਕਿਉਂ ਕਹਿੰਦੇ ਟੇਢਾ ਹਲਵਾ, ਪਹਿਲਾਂ ਮੈਂ ਤੁਹਾਨੂੰ ਉਹ ਵੀ ਦੱਸਦਾ। ਕਿਉਂਕਿ ਆਪਾਂ ਸਟਾਰਟ ਕਰਦੇ ਹੁੰਦੇ ਹਾਂ ਘੀ ਪਾ ਕੇ ਅਤੇ ਇਹਦੇ ਵਿੱਚ ਸੂਜੀ ਭੁੰਨਦੇ ਹੁੰਦੇ ਹਾਂ, ਪਰ ਇਹਦੇ ਵਿੱਚ ਜਮ੍ਹਾਂ ਹੀ ਉਲਟਾ ਹੋ ਗਿਆ ਕੰਮ, ਪੁੱਠਾ ਹੀ ਕੰਮ ਸ਼ੁਰੂ ਹੋ ਗਿਆ। ਪਹਿਲਾਂ ਘੀ ਅਤੇ ਚੀਨੀ, ਅਤੇ ਜਿਹੜੀ ਸੂਜੀ ਪਹਿਲਾਂ ਪਾਉਣੀ ਸੀ ਉਹ ਸਭ ਤੋਂ ਲਾਸਟ ਦੇ ਵਿੱਚ ਪਾਈ ਅਤੇ ਪਾਣੀ ਪਾਇਆ ਹੀ ਨਹੀਂ। ਇਸ ਕਰਕੇ ਇਹਦਾ ਨਾਂ ਟੇਢਾ ਹਲਵਾ ਰੱਖਿਆ, ਇਹ ਸਿੱਧਾ ਹਲਵਾ ਨਹੀਂ ਹੈਗਾ। ਅਤੇ ਟੇਢਾ ਹਲਵਾ ਤਾਂ ਸਿੱਧੇ ਹਲਵੇ ਤੋਂ ਵੀ ਜ਼ਿਆਦਾ ਸਵਾਦ ਹੈ। ਤੁਸੀਂ ਸਾਰੀਆਂ ਭੈਣਾਂ ਨੇ ਜ਼ਰੂਰ ਬਣਾਇਓ। ਹੁਣ ਮੈਂ ਤੁਹਾਨੂੰ ਖਾ ਕੇ ਹਜੇ ਇਹਦਾ ਟੇਸਟ ਦੱਸ ਦੂੰਗੀ, ਪਰ ਦੇਖਣ ਨੂੰ ਸ਼ਕਲ ਦੇਖੋ, ਮੈਨੂੰ ਐਂ ਸੀਗਾ ਵੀ ਪਤਾ ਨਹੀਂ ਕਿਹੋ ਜਿਹਾ ਬਣੂਗਾ, ਹੈ ਨਾ। ਬੀਬੀ ਨੇ ਤਾਂ ਡਰਦੀ ਨੇ ਹੱਥ ਨਹੀਂ ਲਾਇਆ ਅਤੇ ਆਪਾਂ ਫਿਰ ਪੰਗਾ ਲੈ ਲਿਆ ਅੱਜ, ਪਰ ਬਹੁਤ ਜ਼ਿਆਦਾ ਸੋਹਣਾ ਬਣਿਆ ਜੀ ਇਹ। ਦੇਖੋ ਤੁਸੀਂ ਸ਼ਕਲ ਹੀ ਦੇਖ ਲਓ ਇਹਦੀ ਤੁਸੀਂ, ਕਿੰਨੀ ਸੋਹਣੀ ਬਣੀ ਹੈ। ਅਤੇ ਕੜਾਹੀ ਛੱਡਤੀ ਇਹਨੇ, ਭੱਜਿਆ ਫਿਰਦਾ ਵਿੱਚ ਟੇਢਾ ਹਲਵਾ ਆਪਣਾ। ਲਓ, ਲਗਭਗ ਇਹ ਹੁਣ ਬਣ ਕੇ ਰੈਡੀ ਹੋਈ ਹੈ, ਪਰ ਮੈਂ ਹਜੇ ਹੋਰ ਥੋੜ੍ਹਾ ਜਿਹਾ ਸੇਕ ਲਵਾ ਲਾਂ, ਕੋਈ ਕੱਚਾ ਪਣ ਇਹਦੇ ਵਿੱਚ ਰਹਿਣਾ ਨਹੀਂ ਚਾਹੀਦਾ। ਵੈਸੇ ਤਾਂ ਜਦੋਂ ਕੜਾਹੀ ਛੱਡਣ ਲੱਗ ਜਾਂਦਾ ਹੈ ਨਾ, ਫਿਰ ਇਹ ਕੱਚਾ ਹੁੰਦਾ ਨਹੀਂ ਹੈਗਾ। ਬਸ ਇਕੱਲੀ ਸੂਜੀ ਪਾਉਣੀ ਹੈ ਤੁਸੀਂ, ਇਹਦੇ 'ਚ ਆਟਾ ਵਗੈਰਾ ਬਿਲਕੁਲ ਨਹੀਂ ਪਾਉਣਾ ਹੈਗਾ। ਆਟੇ ਦਾ ਨਹੀਂ ਇਹ ਸਹੀ ਬਣਨਾ ਹੈਗਾ, ਇਹ ਸੂਜੀ ਦਾ ਹੀ ਸਹੀ ਬਣੂਗਾ। ਅਤੇ ਪੂਰਾ ਵਧੀਆ ਆਪਣਾ ਜਿਹੜਾ ਟੇਢਾ ਹਲਵਾ ਹੈਗਾ ਉਹ ਬਣ ਕੇ ਰੈਡੀ ਹੋ ਗਿਆ। ਸ਼ਕਲ ਵੀ ਬਹੁਤ ਸੋਹਣੀ ਬਣੀ ਹੈ ਔਰ ਪਹਿਲੀ ਟਰਾਇਲ ਦੇ ਵਿੱਚ ਹੀ ਆਪਣਾ ਹਲਵਾ ਜਿਹੜਾ ਬਹੁਤ ਸੋਹਣਾ ਬਣਿਆ। ਠੀਕ ਹੈ, ਰਿਸਕ ਲੈਣੇ ਪੈਂਦੇ ਹੁੰਦੇ ਨੇ ਜੀ, ਆਪਾਂ ਰਿਸਕ ਲਿਆ ਅਤੇ ਕਾਮਯਾਬ ਹੋ ਗਏ ਆਪਾਂ ਉਹਦੇ ਵਿੱਚ। ਲਓ, ਕਾਫੀ ਵਧੀਆ ਬਣਿਆ, ਬਹੁਤ ਸੋਹਣਾ ਬਣਿਆ। ਮੈਨੂੰ ਤਾਂ ਦੇਖਣ ਨੂੰ ਹੀ ਬੜਾ ਵਧੀਆ ਲੱਗ ਰਿਹਾ। ਮੈਨੂੰ ਨਾ ਜੀ ਓਵਰ ਵੋਇਸ ਕਰਨਾ ਪੈ ਗਿਆ ਕਿਉਂਕਿ ਇੱਕ ਕੁੜੀ ਦੇ ਵਿੱਚ ਫੋਨ ਆ ਗਿਆ ਸੀ ਅਤੇ ਫਿਰ ਮੈਂ ਉਹਦੇ ਨਾਲ ਗੱਲਾਂ ਗੁੱਲਾਂ ਮਾਰਦੀ ਰਹੀ, ਨਾਲ ਨਾਲ ਹਲਵਾ ਬਣਾਉਂਦੀ ਰਹੀ ਅਤੇ ਫਿਰ ਮੈਂ ਆਖਿਆ ਚੱਲ ਮੈਂ ਬਾਅਦ 'ਚ ਓਵਰ ਵੋਇਸ ਕਰ ਦੂੰਗੀ। ਲਓ ਜੀ, ਓਕੇ ਹੋ ਗਿਆ। ਲਓ, ਕਾਫੀ ਵਧੀਆ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਕੜਾਹੀ ਨੂੰ ਲਾਹ ਲਵਾਂਗੇ ਨੀਚੇ ਬਹੁਤ ਜਲਦੀ, ਕਿਉਂਕਿ ਕੜਾਹੀ ਵੀ ਬਹੁਤ ਗਰਮ ਹੈ। ਥੋੜ੍ਹਾ ਜਿਹਾ ਸੇਕ ਹੈ ਜਿਹੜਾ ਉਹਨੂੰ ਨੀਚੇ ਲਾਹੇ ਤੋਂ ਫਿਰ ਵੀ ਲੱਗ ਹੀ ਜਾਣਾ ਇਹਨੂੰ, ਇਸ ਕਰਕੇ ਆਪਾਂ ਨੂੰ ਹੋਰ ਬਾਹਲਾ ਸੇਕ ਲਵਾਉਣ ਦੀ ਹੁਣ ਲੋੜ ਨਹੀਂ ਹੈਗੀ। ਲਓ ਜੀ, ਕੜਾਹੀ ਆਪਾਂ ਲਾਹ ਲਈ ਹੈ, ਲਾਉਣੇ ਆ ਨੀਚੇ। ਗੈਸ ਆਪਾਂ ਬੰਦ ਕਰਤੀ ਹੈ, ਬਸ ਧਿਆਨ ਨਾਲ ਲਾਉਣਾ ਥੋੜ੍ਹਾ ਜਿਹਾ। ਲੈ ਗੈਸ ਤਾਂ ਚੱਲੀ ਜਾਂਦੀ ਹੈ, ਮੈਂ ਤਾਂ ਭੁੱਲ ਗਈ। ਅਤੇ ਲਓ ਜੀ, ਕੜਾਹੀ ਆਪਾਂ ਨੀਚੇ ਲਾ ਲਈ ਹੈ, ਗੈਸ ਕਰਤੀ ਹੁਣ ਮੈਂ ਬੰਦ। ਅਤੇ ਹੁਣ ਥੋੜ੍ਹਾ ਬਹੁਤਾ ਜਿਹੜੀ ਕੜਾਹੀ ਗਰਮ ਸੀਗੀ ਉਹਦਾ ਸੇਕ ਹੈ ਜਿਹੜਾ ਇਹਨੂੰ ਲੱਗ ਜਾਣਾ। ਲਓ, ਬੜਾ ਵਧੀਆ ਜਿਹਾ ਬਣਿਆ ਇਹ, ਬਹੁਤ ਸੋਹਣਾ ਬਣਿਆ। ਇਹ ਉਵੇਂ ਬਾਹਲਾ ਢਿੱਲਾ ਢਿੱਲਾ ਨਹੀਂ ਬਣਦਾ ਹੁੰਦਾ, ਕਿਉਂਕਿ ਇਹ ਇਹਦੇ ਵਿੱਚ ਪਾਣੀ ਨਹੀਂ ਹੈਗਾ, ਇਸ ਲਈ ਜ਼ਿਆਦਾ ਢਿੱਲੜ ਜਿਹਾ ਨਹੀਂ ਬਣਦਾ ਇਹ, ਇਸ ਤਰ੍ਹਾਂ ਹੀ ਬਣਦਾ ਇਹ। ਜੇ ਆਪਾਂ ਇਹਨੂੰ ਜਮਾ ਕੇ ਟਿੱਕੀਆਂ ਵੀ ਬਣਾ ਲਈਏ ਨਾ, ਉਹ ਵੀ ਬਣ ਜਾਣਗੀਆਂ ਇਹਦੀਆਂ। ਅਤੇ ਪਰ ਆਪਾਂ ਇਹਨੂੰ ਹਲਵੇ ਦੀ ਤਰ੍ਹਾਂ ਖਾਵਾਂਗੇ, ਕਿਉਂਕਿ ਆਪਾਂ ਇਹਦਾ ਨਾਮ ਹੀ ਜਿਹੜਾ ਦਿੱਤਾ ਹੈਗਾ ਉਹ ਟੇਢਾ ਹਲਵਾ ਦਿੱਤਾ ਹੈਗਾ, ਇਸ ਕਰਕੇ ਆਪਾਂ ਇਹਨੂੰ ਇਸੇ ਹਿਸਾਬ ਨਾਲ ਹੀ ਰੱਖਾਂਗੇ। ਠੀਕ ਹੈ ਜੀ।
ਲਓ ਲਓ ਜੀ, ਇਹ ਆਪਣਾ ਬਣ ਗਿਆ ਟੇਢਾ ਹਲਵਾ। ਇਹਨੂੰ ਕਹਿੰਦੇ ਨੇ ਟੇਢਾ ਹਲਵਾ, ਜਿਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਇਆ ਤੇ ਸੂਜੀ ਤੋਂ ਹੀ ਬਣਿਆ ਕੱਲੀ ਤੋਂ। ਤੇ ਹੁਣ ਮੈਂ ਥੋੜਾ ਥੋੜਾ ਇਹਦੇ ਵਿੱਚ ਕਾਜੂ ਪਾ ਰਹੀ ਹਾਂ, ਜ਼ਿਆਦਾ ਡਰਾਈ ਫਰੂਟ ਨਹੀਂ ਪਾ ਰਹੀ ਮੈਂ, ਥੋੜਾ ਜਿਹਾ ਹੀ ਪਾਉਂਗੀ ਇਹਦੇ ਵਿੱਚ, ਕਿਉਂਕਿ ਆਪਾਂ ਬਹੁਤ ਜ਼ਿਆਦਾ ਬਣਾਇਆ ਵੀ ਨਹੀਂ ਹੈਗਾ। ਤੇ ਟੇਸਟ ਕਰਕੇ ਮੈਂ ਤੁਹਾਨੂੰ ਦੱਸੂੰਗੀ, ਅਗਰ ਅੱਛਾ ਬਣੂਗਾ ਤਾਂ ਮੈਂ ਤੁਹਾਨੂੰ ਸਹੀ ਦੱਸੂੰਗੀ, ਤੁਸੀਂ ਬਣਾਇਓ। ਨਹੀਂ ਅੱਛਾ ਬਣੂਗਾ, ਥੋੜਾ ਘਿਓ ਨਹੀਂ ਖਰਾਬ ਕਰਨਾ ਆਪਾਂ। ਲਓ ਜੀ, ਹੁਣ ਆਪਾਂ ਇਹਨੂੰ ਕਰ ਦਈਏ ਮਿਕਸ। ਇਹ ਨਾ ਚਾਕਲੇਟ ਟਾਈਪ ਬਣ ਜਾਂਦਾ। ਬਾਕੀ ਹੁਣ ਮੈਂ ਖਾ ਕੇ ਤੁਹਾਨੂੰ ਦੱਸਦੀ ਹਾਂ ਕਿ ਇਹਦਾ ਟੇਸਟ ਕਿੱਦਾਂ ਦਾ ਆਉਂਦਾ। ਲਓ ਜੀ, ਪਹਿਲਾਂ ਤਾਂ ਇਹ ਤੁਸੀਂ ਦੇਖੋ, ਇਹਦਾ ਕਲਰ ਬਹੁਤ ਸੋਹਣਾ ਆਇਆ ਕਲਰ ਤਾਂ। ਹੁਣ ਦਿਖਾਉਣੀ ਆ ਮੈਂ ਤੁਹਾਨੂੰ ਖਾ ਕੇ। ਦੇਖ ਮੇਰਾ ਹਲਵਾ। ਡਰਦੀ ਸੀ ਤੂੰ, ਡਰਦੀ ਸੀ ਬਣਾਉਣ ਤੋਂ, ਤੂੰ ਡਰਦੀ ਸੀ ਬਣਾਉਣ ਤੋਂ।
ਠੀਕ ਹੈ। ਹੈਂ?
ਆ ਦੇਖ, ਬਿਨਾਂ ਪਾਣੀ ਤੋਂ ਕਿੰਨਾ ਸੋਹਣਾ ਬਣਿਆ। ਗਰਮ ਨਾ ਹੋਵੇ, ਮਾੜਾ ਜਿਹਾ ਖਾ ਕੇ ਦੱਸਦੀ, ਸਹੀ ਸਹੀ ਦੱਸਣਾ। ਜੇ ਨਾ ਵੀ ਸਹੀ ਬਣਿਆ ਤਾਂ ਵੀ ਦੱਸਦੀ ਕਿੱਦਾਂ ਦਾ ਬਣਿਆ, ਕਿਹੜਾ ਟੇਸਟ ਆਉਂਦਾ ਉਹ ਵੀ ਦੱਸਦੀ।
ਵਾਹ ਵਾਹਿਗੁਰੂ।
ਵਾਹਿਗੁਰੂ। ਗਰਮ ਹੈ?
ਠੀਕ ਹੈ।
ਠੀਕ ਹੈ, ਸਵਾਦ ਹੈ।
ਠੀਕ ਹੈ।
ਲਓ ਵੀ, ਜੇ ਬੀਬੀ ਨੇ ਕਹਤਾ ਠੀਕ ਹੈ ਤਾਂ ਠੀਕ ਹੈ, ਕਿਉਂਕਿ ਬੀਬੀ ਬਹੁਤ ਨਵੋਚਣ ਹੈ। ਬੀਬੀ ਦੇ ਛੇਤੀ ਕੋਈ ਚੀਜ਼ ਪਸੰਦ ਨਹੀਂ ਆਉਂਦੀ।
ਸਵਾਦ ਹੈ।
ਸਵਾਦ ਹੈ? ਖਾ ਲਾ, ਖਾ ਲਾ, ਹੋਰ ਖਾ ਲਾ।
ਮਿੱਠਾ ਘੱਟ ਲੱਗਦਾ ਮੈਨੂੰ।
ਕਿਹੋ ਜਿਹਾ ਟੇ- ਮਿੱਠਾ ਤਾਂ ਚੱਲ ਵੱਧ ਪੈ ਜਾਊਗਾ।
ਹੂੰ, ਠੀਕ ਹੈ।
ਕਿਹੋ ਜਿਹਾ ਟੇਸਟ ਆਉਂਦਾ? ਉਵੇਂ ਤਾਂ ਨਹੀਂ ਆਉਂਦਾ ਸੂਜੀ ਵਾਲੇ ਹਲਵੇ ਵਰਗਾ, ਥੋੜਾ ਫਰਕ ਹੋਊਗਾ ਨਾ, ਕਿਉਂਕਿ ਇਹ ਚ ਪਾਣੀ ਨਹੀਂ ਨਾ ਪਾਇਆ, ਇਹ ਬਿਨਾਂ ਪਾਣੀ ਵਾਲਾ ਹੈ।
ਪਤਾ ਨਹੀਂ।
ਟੇਢਾ ਹਲਵਾ ਕਹਿੰਦੇ ਇਹਨੂੰ, ਟੇਢਾ ਹਲਵਾ। ਉੱਚੀ ਬੋਲ ਕੇ ਦੱਸ ਹੁਣ।
ਕੋਈ ਪਤਾ ਨਹੀਂ ਲੱਗਦਾ।
ਹੁਣ ਸਵਾਦ ਹੈ?
ਉਹ ਤਾਂ ਸਵਾਦ ਹੈ।
ਲਓ ਜੀ, ਬੀਬੀ ਕਹਿੰਦੀ ਸਵਾਦ ਤਾਂ ਬਹੁਤ ਹੈ, ਪਰ ਮੈਨੂੰ ਟੇਸਟ ਨਹੀਂ ਦੱਸਣਾ ਆਉਂਦਾ ਵੀ ਟੇਸਟ ਕਾਹਦਾ ਆ ਰਿਹਾ। ਤੇ ਸੂਜੀ ਦੇ ਹਲਵੇ ਵਾਲਾ ਨਹੀਂ ਆਉਂਦਾ ਹੈਗਾ। ਜੇ ਤੁਸੀਂ ਕਹੋ ਵੀ ਉਹੀ ਟੇਸਟ ਆਉਂਦਾ ਹੋਊਗਾ, ਉਹ ਵਾਲਾ ਟੇਸਟ ਨਹੀਂ ਆਉਂਦਾ ਹੈਗਾ ਸੂਜੀ ਦੇ ਹਲਵੇ ਵਾਲਾ।
ਹੂੰ।
ਮੈਂ ਸਹੀ ਕਰ ਲਾਂ ਕੈਮਰਾ।
ਲਓ ਜੀ, ਬੀਬੀ ਭੁੱਲ ਗਈ ਸੀ, ਪਹਿਲਾਂ ਵਾਲ ਵਾਹੁਣ ਲੱਗੀ ਸੀ ਤੇ ਉਵੇਂ ਆ ਕੇ ਬਹਿ ਕੇ ਮੈਂ ਕਹਿਤਾ ਵੀ ਆਹ ਦੇਖ ਲਾ, ਤਾਂ ਹੁਣ ਸਾਰੇ ਐ ਨਾ ਕਮੈਂਟ ਕਰਿਓ ਵੀ ਬੀਬੀ ਦਾ ਨੰਗਾ ਸਿਰ, ਬੀਬੀ ਦਾ ਨੰਗਾ ਸਿਰ।
ਸਿਰ ਵਾਹੀ ਜਾਂਦੀ ਸੀ।
ਸਿਰ ਵਾਹੁੰਦੀ ਸੀ ਬੀਬੀ। ਤੇ ਟੇਸਟ ਬਹੁਤ ਅੱਛਾ ਆ ਰਿਹਾ, ਬੀਬੀ ਨੇ ਦੱਸਤਾ, ਪਰ ਕਾਹਦਾ ਆ ਰਿਹਾ ਬੀਬੀ ਕਹਿੰਦੀ ਉਹ ਮੈਨੂੰ ਦੱਸਣਾ ਨਹੀਂ ਆ ਰਿਹਾ ਕਿਸ ਤਰ੍ਹਾਂ ਦਾ ਆ ਰਿਹਾ। ਬਹੁਤ ਵਧੀਆ ਬਣਿਆ।
ਉਹ ਸਵਾਦ ਹੈ।
ਇਹ ਰੈਸਪੀ ਦਾ ਨਾਂ ਹੈਗਾ ਜੀ ਟੇਢਾ ਹਲਵਾ। ਇਹ ਸਿੱਧਾ ਹਲਵਾ ਨਹੀਂ ਹੈ, ਕਿਉਂਕਿ ਸਿੱਧਾ ਹਲਵਾ ਤਾਂ ਆਪਾਂ ਭੁੰਨਦੇ ਆ ਸੂਜੀ ਦੇ ਵਿੱਚ ਪਾਇਆ ਪਾਣੀ ਦੇ ਵਿੱਚ ਪਾਈ ਚੀਨੀ ਤੇ ਉਹ ਬਣ ਜਾਂਦਾ ਸਿੱਧਾ ਜਿਹਾ ਹਲਵਾ, ਪਰ ਆਪਾਂ ਇਹਨੂੰ ਉਲਟਾ ਕਰਤਾ। ਪਹਿਲਾਂ
ਉਹ ਆਏ ਵੀ ਸੂਜੀ ਦੇ ਹਲਵੇ ਦਾ ਸਵਾਦ ਨਹੀਂ ਆਉਂਦਾ। ਵੀ ਸੂਜੀ ਨਹੀਂ ਧਰਦੇ, ਹਾਂ।
ਸੂਜੀ ਦੇ ਹਲਵੇ ਦਾ ਸਵਾਦ ਨਹੀਂ ਆਉਂਦਾ। ਹਾਂ, ਤੇ ਟੇਸਟੀ ਬਹੁਤ ਬਣਿਆ। ਬਾਕੀ ਮੈਂ ਵੀ ਖਾ ਕੇ ਦੱਸੂੰਗੀ ਤੁਹਾਨੂੰ ਕੀ ਆ। ਪਹਿਲਾਂ ਬੀਬੀ ਨੂੰ ਖਾ ਲੈਣ ਦਿਓ, ਕਿਉਂਕਿ ਮੈਂ ਜੂਠਾ ਨਹੀਂ ਕਰਨਾ ਚਾਹੁੰਦੀ। ਤੇ ਬੀਬੀ ਨੂੰ ਮੈਂ ਹੋਰ ਲਿਆ ਦੂੰਗੀ, ਬੀਬੀ ਨੂੰ ਮੈਂ ਹੋਰ ਲਿਆ ਦੂੰਗੀ। ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਦਾ ਆਉਂਦਾ। ਇੰਨਾ ਜ਼ਿਆਦਾ ਵਧੀਆ ਬਣਿਆ ਨਾ ਜੀ, ਜਿਵੇਂ ਨਾ ਕੋਈ ਕਿਸੇ ਮਠਿਆਈ ਦਾ ਟੇਸਟ ਹੁੰਦਾ, ਉਹ ਵਾਲਾ ਟੇਸਟ ਹੈ, ਜਿਵੇਂ ਕੋਈ ਆਪਾਂ ਮਠਿਆਈ ਖਾਂਦੇ ਹੁੰਦੇ ਆ। ਬੜਾ ਜ਼ਿਆਦਾ ਸਵਾਦ ਬਣਿਆ। ਸਾਰੀਆਂ ਭੈਣਾਂ ਜ਼ਰੂਰ ਬਣਾਇਓ ਜੇ ਕਿਸੇ ਨੇ ਨਹੀਂ ਬਣਾਇਆ। ਰੈਸਪੀ ਤੁਸੀਂ ਦੇਖ ਲਈ ਹੈ। ਮੈਨੂੰ ਨਾ ਵਿੱਚ ਓਵਰ ਵੌਇਸ ਕਰਨੀ ਪੈ ਗਈ ਕਿਉਂਕਿ ਇੱਕ ਭੈਣ ਦਾ ਫੋਨ ਆ ਗਿਆ ਔਰ ਭੈਣ ਨਾ ਉਹ ਰੋ ਰਹੀ ਸੀਗੀ। ਚਲੋ ਉਹਦੇ ਹਾਲਾਤ ਇਦਾਂ ਦੇ ਸੀਗੇ ਤੇ ਫਿਰ ਮੈਂ ਕੱਟ ਨਹੀਂ ਸਕੀ ਉਹਨਾਂ ਦਾ ਫੋਨ, ਪਰ ਮੈਂ ਆਪਣੀ ਰੈਸਪੀ ਤਾਂ ਹੁਣ ਰੈਡੀ ਪੂਰੀ ਕਰਨੀ ਹੋਈ ਸੀਗੀ, ਹੈ ਨਾ, ਇਸ ਲਈ ਮੈਂ ਓਵਰ ਵੌਇਸ ਕੀਤਾ, ਵਿੱਚੋਂ ਮੈਂ ਡਾਇਰੈਕਟ ਨਹੀਂ ਬੋਲੀ ਹੈਗੀ। ਤੇ ਪਰ ਬਹੁਤ ਜ਼ਿਆਦਾ ਵਧੀਆ ਬਣਿਆ, ਖਾਣ 'ਚ ਬਹੁਤ ਟੇਸਟੀ ਬਣਿਆ। ਤੁਸੀਂ ਸਾਰੀਆਂ ਭੈਣਾਂ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ। ਜਿਹੜੇ ਹਲਵਾ ਵੈਸੇ ਸਿੱਧਾ ਨਹੀਂ ਖਾਂਦੇ ਹਲਵਾ, ਉਹ ਵੀ ਖਾ ਲੈਣਗੇ। ਤੇ ਔਰ ਜੇ ਕੋਈ ਗੈਸਟ ਆਊਗਾ ਤੁਹਾਡੇ ਘਰੇ, ਉਹਨੂੰ ਪਤਾ ਨਹੀਂ ਲੱਗਣਾ ਕਿ ਇਹ ਕੀ ਚੀਜ਼ ਹੈਗੀ ਹੈ। ਠੀਕ ਹੈ, ਬਹੁਤ ਜ਼ਿਆਦਾ ਟੇਸਟੀ ਹੈ, ਕਿਸੇ ਮਠਿਆਈ ਦਾ ਟੇਸਟ ਆ ਰਿਹਾ ਮੈਨੂੰ ਤਾਂ। ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਉਹ ਮੈਡਮ ਦਾ ਜਿਨ੍ਹਾਂ ਨੇ ਮੈਨੂੰ ਇਹ ਦੱਸਿਆ ਸੀ, ਤੇ ਉਹਨਾਂ ਨੂੰ ਕੱਲ੍ਹ ਨੂੰ ਆਪਾਂ ਖਵਾਉਣਾ ਵੀ ਜ਼ਰੂਰ ਹੈਗਾ, ਕਿਤੇ ਐ ਨਾ ਹੋਵੇ ਸਵਾਦ ਸਵਾਦ ਦੇ ਵਿੱਚ ਅਸੀਂ ਪਹਿਲਾਂ ਹੀ ਨਿਬੇੜ ਦਈਏ। ਤੇ ਖਵਾਵਾਂਗੇ ਉਹਨਾਂ ਨੂੰ ਵੀ ਕੱਲ੍ਹ ਨੂੰ ਆਪਾਂ। ਲਓ ਜੀ, ਜੇ ਮੇਰੀ ਰੈਸਪੀ ਤੁਹਾਨੂੰ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇਹ ਵੀ ਦੱਸਿਓ ਵੀ ਤੁਸੀਂ ਪਹਿਲਾਂ ਇਹ ਬਣਾਇਆ ਕਿ ਨਹੀਂ ਬਣਾਇਆ। ਨਹੀਂ ਬਣਾਇਆ ਤਾਂ ਜ਼ਰੂਰ ਬਣਾਇਓ, ਆਪਦੇ ਬੱਚਿਆਂ ਨੂੰ ਖਵਾਇਓ, ਪਰ ਥੋੜ੍ਹਾ ਜਿਹਾ ਧਿਆਨ ਨਾਲ ਬਣਾਉਣ ਵਾਲਾ ਹੈਗਾ ਕਿ ਲਗਾਤਾਰ ਇਹਨੂੰ ਹਿਲਾਈ ਜਾਣਾ ਪੈਂਦਾ, ਨਹੀਂ ਤਾਂ ਫਿਰ ਚੀਨੀ ਦੀਆਂ ਗੱਠਾਂ ਬਣ ਜਾਣਗੀਆਂ। ਤੁਸੀਂ ਲਗਾਤਾਰ ਲਗਾਤਾਰ ਇਹਨੂੰ ਹਿਲਾਉਂਦੇ ਰਹੋ ਹਲਕਾ ਹਲਕਾ, ਤੇ ਉਸ ਤੋਂ ਬਾਅਦ ਜਦੋਂ ਸੂਜੀ ਪਾ ਦੋਗੇ ਉਹਨੂੰ ਵੀ ਫਟਾਫਟ ਫਟਾਫਟ ਹਿਲਾਈ ਚੱਲਿਓ ਸੀ, ਠੀਕ ਹੈ, ਗੱਠ ਨਾ ਬਣਨ ਦਿਓ, ਫਿਰ ਬਹੁਤ ਜ਼ਿਆਦਾ ਵਧੀਆ ਬਣਦਾ ਜੀ। ਪੰਜ ਮਿੰਟ ਦਾ ਕੰਮ ਹੈਗਾ ਹਲਵਾ ਬਣਾਉਣਾ। ਤੇ ਲਓ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਵੀਡੀਓ the and, ਤੇ ਫਿਰ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।